ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਚੌਵੀ ਨੰਬਰ ਗ੍ਰੰਥ ਪ੍ਰਕਾਸ਼ ਹੈ ਜਿਹੜਾ ਸ਼ਬਦ ਲੈ ਕੇ ਆਪਾਂ ਚੱਲਣ ਲੱਗੇ ਹਾਂ। ਤੀਹ ਜੇਠ ਸ਼ਹਿਨਸ਼ਾਹੀ ਸੰਮਤ ਗਿਆਰਾਂ, ਪਿੰਡ ਸਈ ਕਲਾ, ਜ਼ਿਲ੍ਹਾ ਜੰਮੂ, ਖੇਮ ਕੌਰ ਦੇ ਗ੍ਰਹਿ। ਤੀਹ ਜੇਠ ਨੂੰ ਸ਼ਹਿਨਸ਼ਾਹੀ ਸੰਮਤ ਗਿਆਰਾਂ ਨੂੰ ਮਾਤਾ ਖੇਮ ਕੌਰ ਦੇ ਗ੍ਰਹਿ ਵਿਖੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਇਹ ਸ਼ਬਦ ਦੀ ਰਚਨਾ ਕੀਤੀ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਤੁਹਾਨੂੰ ਪ੍ਰਭੂ ਦੀ ਧਾਰ ਮਿਲ ਗਈ ਸਸਤੀ। ਸਤਿਗੁਰ ਸ਼ਬਦ ਕੀ ਕਹਿੰਦਾ ਹੈ ਕਿ ਜਨ ਭਗਤੋ, ਤੁਹਾਨੂੰ ਪ੍ਰਭੂ ਦੀ ਜਿਹੜੀ ਧਾਰ ਹੈ ਬਿਲਕੁਲ ਸਸਤੀ ਮਿਲ ਗਈ। ਕੀਮਤ ਜਗਤ ਨਾ ਕੋਈ ਰਖਾਈਆ, ਖੁਸ਼ੀਆਂ ਵਿੱਚ ਚੜ੍ਹੀ ਮਸਤੀ, ਮਸਤ ਦੀਵਾਨੇ ਰੂਪ ਬਦਲਾਈਆ। ਤੁਹਾਡੇ ਅੰਦਰ ਵਸਦੀ ਗੰਗਾ ਗੋਦਾਵਰੀ ਜਮਨਾ ਸਰਸਤੀ, ਬਾਹਰ ਖੋਜਣ ਦੀ ਲੋੜ ਰਹੀ ਨਾ ਰਾਈਆ। ਤੁਹਾਡੀ ਆਸਾ ਉਸ ਨਾਲ ਹੱਸਦੀ, ਜੋ ਹਸਤੀ ਦਾ ਮਾਲਕ ਨੂਰ ਇਲਾਹੀਆ। ਤੁਹਾਨੂੰ ਖਬਰ ਅਗੰਮੀ ਦੱਸਦੀ, ਦੈ ਦਿਸ਼ਾ ਤੋਂ ਬਾਹਰ ਸੁਣਾਈਆ। ਹੁਣ ਘੜੀ ਨਹੀਂ ਰਹਿਣੀ ਵੱਖ ਦੀ, ਵੱਖਰੀ ਵੰਡ ਨਾ ਕੋਈ ਵੰਡਾਈਆ। ਤੁਹਾਡੀ ਲੋ ਹੋਣੀ ਨਿਜ ਨੇਤਰ ਅੱਖ ਦੀ, ਪ੍ਰਕਾਸ਼ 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 ਵਿੱਚੋਂ ਸਮਝਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸਾਈ ਦਾ ਮਾਲਕ ਇੱਕ ਖਵਾਈਆ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਤੁਹਾਡਾ ਧਰਮ ਧਾਰ ਦਾ ਪਿਆਰ, ਪ੍ਰੇਮੀਓ ਪ੍ਰੀਤਮ ਨਾਲ ਮਿਲ ਕੇ ਵਧੀ ਵਧਾਈਆ। ਤੁਹਾਡਾ ਅੰਦਰ ਅੰਮ੍ਰਿਤ ਰਸ ਠੰਡਾ ਠਾਰ, ਤੱਟਾਂ ਤੀਰਥਾਂ ਖੋਜਣ ਕੋਈ ਨਾ ਜਾਈਆ। ਹਰ ਸੰਗਤ ਜੀਓ, ਪਰਮੇਸ਼ਰ ਨੇ ਕਿਹਾ ਕਿ ਜਿਹੜੇ ਮੇਰੇ ਗੁਰਸਿੱਖ ਮੇਰੇ ਭਗਤ ਹਨ, ਕਿਸੇ ਵੀ ਜਗ੍ਹਾ ਤੇ ਤੀਰਥ ਕਰਕੇ ਨਹੀਂ ਜਾਣਗੇ। ਉਸ ਤਰ੍ਹਾਂ ਤੇ ਚਲੋ ਜਾਣ ਦੀ ਮਨਾਹੀ ਨਹੀਂ ਆ, ਤੀਰਥ ਕਰਕੇ ਕਿਤੇ ਨਹੀਂ ਜਾਣਾ। ਇੱਥੇ ਵੀ ਪਰਮੇਸ਼ਰ ਕੀ ਲਿਖਦੇ ਆ? ਤੱਟਾਂ ਤੀਰਥਾਂ ਖੋਜਣ ਕੋਈ ਨਾ ਜਾਈਆ, ਪੁਰਖ ਕਾਲਾ ਦੀਨ ਦਿਆਲਾ ਤੁਹਾਡੀ ਪਾਵੇ ਸਾਰ।
ਮਿਹਰਬਾਨ ਹੋ ਕੇ ਵੇਖੇ ਚਾਈ ਚਾਈਆ। ਤੁਸੀਂ ਨਿਰਗੁਣ ਧਾਰ, ਜੋਤੀ ਜਾਤੇ ਕਰਨਾ ਦੀਦਾਰ, ਪੁਰਖ ਵਿਧਾਤੇ ਮਿਲਣਾ ਥਾਉ ਥਾਈਆ। ਸੋ ਸਾਹਿਬ ਸੁਆਮੀ ਅੰਤਰਜਾਮੀ, ਤੁਹਾਡਾ ਲੈਣਾ ਦੇਣਾ ਦੇਵੇ ਵੇ ਸੰਸਾਰ। ਲੋਕ ਮਾਤ ਦੀਨ ਦੁਨੀ ਰਹਿਣ ਕੁਛ ਨਾ ਪਾਈਆ। ਜਿਹਦਾ ਲੇਖਾ ਕਾਗਦ ਕਲਮ ਨਾ ਲਿਖਣ ਹਾਰ, ਅਕਲ ਬੁੱਧੀ ਚਲੇ ਨਾ ਕੋਈ ਚਤਰਾਈਆ। ਸੋ ਸੁਆਮੀ ਤੁਹਾਡਾ ਭਗਤੋ, ਤੁਹਾਡੇ ਅੰਦਰ ਪਵਨ ਪਾਣੀ, ਬਸੰਤਰ ਮਿਲ ਕੇ ਵਜੇ ਵਧਾਈ। ਸੋ ਸੁਆਮੀ ਤੁਹਾਡਾ ਮੀਤ ਮੁਰਾਰ, ਮਿੱਤਰ ਪਿਆਰਿਓ ਧਿਆਨ ਸੁਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਜਦਾ ਰੰਗ ਆਪ ਰੰਗਾਈਆ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਤੁਹਾਡੇ ਅੰਦਰ ਪਵਨ ਪਾਣੀ, ਬਸੰਤਰ ਮਿਲ ਕੇ ਵਧੀ ਵਧਾਈਆ। ਤੁਹਾਡੇ ਅੰਦਰ ਸਤਿਗੁਰ ਸ਼ਬਦ ਬਾਣੀ, ਬਾਣ ਅਣਿਆਲਾ ਤੀਰ ਚਲਾਈਆ। ਤੁਹਾਡੇ ਅੰਦਰ ਤੁਹਾਡੀ ਮਹਿਮਾ ਕਥ ਕਹਾਣੀ, ਕਥਨੀ ਕਥ ਨਾ ਸਕੇ ਰਾਈਆ। ਤੁਹਾਡੇ ਅੰਦਰ ਤੁਹਾਡੀ ਸੱਚ ਨਿਸ਼ਾਨੀ, ਗ੍ਰਹਿ ਮੰਦਰ ਸੋਭਾ ਪਾਈਆ। ਤੁਹਾਡੇ ਘਰ ਤੁਹਾਡੀ ਮੰਜ਼ਿਲ ਰੂਹਾਨੀ, ਰੂਹ ਬੁੱਤ ਮਿਲ ਕੇ ਵਜੇ ਵਧਾਈਆ। ਤੁਹਾਡੇ ਗ੍ਰਹਿ ਤੁਹਾਡਾ ਪਿਤਾ ਅਸਮਾਨੀ, ਪਰਮ ਪੁਰਖ ਬੈਠਾ ਆਸਣ ਲਾਈਆ। ਜੋ ਲੈਣਾ ਦੇਣਾ ਜਾਣੇ ਦੋ ਜਹਾਨੀ, ਨਿਰਗੁਣ ਹੋ ਕੇ ਵੇਖ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਨਿਹਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਦਿ ਜੁਗਾਦਿ ਸਭ ਦਾ ਬਾਨੀ, ਬਾਣ ਅਣਿਆਲਾ ਤੀਰ ਆਪਣਾ ਹੁਕਮ ਚਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਇਹ ਗੱਲ ਕੌਣ ਕਰ ਰਿਹਾ ਹੈ? ਜੋਤ ਸਰੂਪ ਪ੍ਰਮਾਤਮਾ ਆਪ ਆਪਣੀ ਕਿਰਪਾ ਕਰਕੇ ਜੋ ਸਦਾ ਹੀ ਸੱਚ ਦਾ ਵਰ ਦਿੰਦਾ ਹੈ, ਉਹੀ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹ ਸਾਰੇ ਰਾਜਿਆਂ ਦਾ ਰਾਜਾ, ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ, ਵਿਸ਼ਨੂੰ ਸਭ ਦਾ ਪ੍ਰਤਿਪਾਲ ਹੋ ਕੇ ਉਹ ਭਗਵਾਨ ਅਕਾਲ ਪੁਰਖ ਆਦਿ ਜੁਗਾਦੀ ਸਭ ਦਾ ਬਾਨੀ, ਜਿਹੜਾ ਆਦਿ ਤੋਂ ਲੈ ਕੇ ਜੁਗਾਦ ਤੱਕ ਸਭ ਦਾ ਜਿਹੜਾ ਬਾਨੀ ਹੈ, ਆਗੂ ਹੈ। ਬਾਣ ਵਾਲਾ ਤੀਰ ਆਪਣਾ ਹੁਕਮ ਚਲਾਈਆ। ਉਸ ਦਾ ਜਿਹੜਾ ਬਾਣ ਵਾਲਾ ਤੀਰ ਹੈ, ਉਸ ਦਾ ਹੁਕਮ ਹੈ, ਉਸ ਦਾ ਹੁਕਮ ਹੀ ਸਾਡੇ ਵਾਸਤੇ ਸਭ ਤੋਂ ਵੱਡੀ ਉਸ ਦੀ ਕਿਰਪਾ ਹੈ। ਦਾਸ ਇੱਥੇ ਹੀ ਮੈਂ ਇਹ ਜੋ ਸ਼ਬਦ ਨਾ ਸੀ, ਹੁਣ ਜਿਹੜਾ ਹਜੂਰ ਸ਼ਹਿਨਸ਼ਾਹ ਜੀ ਦਾ ਆਪਾਂ ਸਿਫਤੀ ਢੋਲਾ ਸਰਵਣ ਕਰੀਏ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋਹੰ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ।